ਆਮ ਆਦਮੀ ਪਾਰਟੀ ਦੇ ਕੀਤੇ ਸਾਰੇ ਦਾਅਵੇ ਤਕਰੀਬਨ ਹੁਣ ਤੱਕ ਝੂਠੇ ਹੀ ਨਿਕਲੇ ਨੇ, ਚਾਹੇ ਉਹ ਪੰਜਾਬ ਨੂੰ ਨਸ਼ਾ ਵਿਰੁੱਧ ਕਰਨਾ ਹੋਵੇ, ਲੋਕਾਂ ਨੂੰ ਰੁਜ਼ਗਾਰ ਦੇਣਾ ਹੋਵੇ, ਪੰਜਾਬ ਨੂੰ ਸਾਫ਼ ਸੁਥਰਾ ਬਣਾਉਣਾ ਹੋਵੇ ਤੇ ਚੰਗੀਆਂ ਸੜਕਾਂ ਬਣਾਉਣੀਆਂ ਹੋਣ। ਆਮ ਆਦਮੀ ਪਾਰਟੀ ਦੇ ਸਾਰੇ ਦਾਅਵੇ ਝੂਠੇ ਫੜੇ ਗਏ ਨੇ। ਤਾਂ ਉਸ ਦਾਅਵਿਆਂ ਦੇ ਵਿੱਚੋਂ ਇੱਕ ਦਾਅਵਾ ਮੈਂ ਤੁਹਾਡੇ ਨਾਲ ਸਾਹਮਣੇ ਲੈ ਕੇ ਆ ਰਹੀ ਹਾਂ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇੱਕ ਸ਼ਹਿਰ ਦੇ ਵਿੱਚ ਸੜਕ ਤਿਆਰ ਹੁੰਦੀ ਹੈ ਜਿਸ ਦੀ ਹਾਲਤ ਬਹੁਤ ਖਸਤਾ ਹੋ ਚੁੱਕੀ ਹੈ, ਜਿੱਥੋਂ ਕਿ ਸੜਕ ਨੂੰ ਵੇਖ ਕੇ ਲੱਗ ਰਿਹਾ ਆ ਵੀ ਸੜਕ ਬਣੀ ਨਹੀਂ, ਕਿਉਂਕਿ ਇੰਨੀ ਖਸਤਾ ਹਾਲਤ ਦੋ ਸਾਲਾਂ ਦੇ ਵਿੱਚ ਨਹੀਂ ਹੋ ਸਕਦੀ। ਤਾਂ ਮੈਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੀ ਹਾਂ ਜੋ ਕਿ ਬਰਨਾਲਾ ਟੂ ਬਾਜਾਖਾਨਾ ਇੱਕ ਲਿੰਕ ਰੋਡ ਆ, ਜਿਸ ਦੇ ਵਿੱਚ ਭਦੌੜ ਸ਼ਹਿਰ ਪੈਂਦਾ ਆ। ਇਹ ਤਸਵੀਰਾਂ ਭਦੌੜ ਸ਼ਹਿਰ ਤੋਂ ਨੇਗੀਆਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਵੀ ਸੜਕ ਦਾ ਹਾਲ ਕੀ ਹੈਗਾ। ਇਹ ਤਾਂ ਇੱਕ ਭਦੌੜ ਸ਼ਹਿਰ ਦੀਆਂ ਨੇ, ਪਰ ਕਿਤੇ ਨਾ ਕਿਤੇ ਸਾਰੇ ਰਸਤੇ ਸੜਕ ਬਹੁਤ ਜ਼ਿਆਦਾ ਟੁੱਟੀ ਹੋਈ ਆ, ਜਿਸ ਦੇ ਕਾਰਨ ਆਮ ਪਬਲਿਕ ਤਾਂ ਤੰਗ ਹੋ ਹੀ ਰਹੀ ਆ, ਪਰ ਉਸ ਦੇ ਨਾਲ ਹੋਰ ਵੀ ਕਈ ਪਰੇਸ਼ਾਨੀਆਂ ਜਿਹੜੀਆਂ ਲੋਕਾਂ ਨੂੰ ਹੋ ਰਹੀਆਂ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਹਾਲਾਂ ਫਿਲਹਾਲ ਆ ਦਿਨਾਂ 'ਚ ਕੋਈ ਮੀਂਹ ਨਹੀਂ ਪਿਆ, ਪਰ ਉੱਥੇ ਟੋਏ ਹੋਣ ਦੇ ਕਾਰਨ ਪਾਣੀ ਖੜ੍ਹ ਚੁੱਕਿਆ ਆ। ਪਾਣੀ ਖੜ੍ਹ ਚੁੱਕਿਆ ਹੈ ਤਾਂ ਉਸ ਦੇ ਨਾਲ ਮੱਛਰ ਪੈਦਾ ਹੋ ਰਿਹਾ ਹੈ। ਮੱਛਰ ਦੇ ਨਾਲ ਡੇਂਗੂ ਦੀ ਬਿਮਾਰੀ ਜਿਹੜੀ ਚੱਲ ਰਹੀ ਆ, ਉਹ ਵੀ ਇੱਕ ਕਾਰਨ ਬਣੀ ਹੋਈ ਆ। ਤਾਂ ਆਮ ਆਦਮੀ ਪਾਰਟੀ ਦੇ ਵਿੱਚ ਲਾਭ ਸਿੰਘ ਉਗੋਕੇ ਨੇ ਉੱਥੇ ਦੇ ਐਮਐਲਏ ਜਿਹੜੇ, ਉਹਨਾਂ ਦੀ ਦੇਖ ਰੇਖ ਦੇ ਵਿੱਚ ਵੀ ਕਹਿ ਸਕਦੇ ਆ ਇਹ ਸੜਕ ਬਣੀ ਆ, ਪਰ ਸੜਕ ਦੇ ਹਾਲਾਤ ਵੇਖ ਕੇ ਨਹੀਂ ਲੱਗ ਰਿਹਾ ਕਿ ਇਹ ਸੜਕ ਤਿਆਰ ਕੀਤੀ ਗਈ ਆ। ਹੁਣ ਰਾਜਵੀਰ ਜਵੰਦਾ ਦੀ ਬੀਤੇ ਦਿਨੀ ਮੌਤ ਹੋਈ ਸੀਗੀ ਅਵਾਰਾ ਪਸ਼ੂਆਂ ਨੂੰ ਲੈ ਕੇ। ਰਾਤ ਨੂੰ ਜੇਕਰ ਕੋਈ ਬੰਦਾ ਇਸ ਸੜਕ ਦੇ ਉੱਤੇ ਜਾ ਰਿਹਾ ਹੈ ਤੇ ਸਾਹਮਣੇ ਅਵਾਰਾ ਪਸ਼ੂ ਆਉਂਦਾ ਆ, ਤਾਂ ਇੰਨੀ ਖਸਤਾ ਸੜਕ ਦੇ ਵਿੱਚ ਉਹ ਬੰਦਾ ਕਿਵੇਂ ਸੇਫਲੀ ਉੱਥੋਂ ਕ੍ਰਾਸ ਕਰੂਗਾ? ਇੱਕ ਤਾਂ ਹਨੇਰਾ ਆ, ਉੱਤੋਂ ਰਾਤ ਨੂੰ ਸਾਰੇ ਲੋਕਾਂ ਨੂੰ ਆਪਦੇ ਘਰੇ ਜਾਣ ਦੀ ਜਿਹੜੀ ਕਾਹਲੀ ਹੁੰਦੀ ਆ, ਪਰ ਇਹੋ ਜਿਹੀ ਸੜਕ ਨੂੰ ਜੇਕਰ ਕੋਈ ਰਾਤ ਨੂੰ ਚੋਰ ਉਚੱਕਾ ਵੀ ਪੈਂਦਾ ਹੈ ਤਾਂ ਆਮ ਪਬਲਿਕ ਕਿਵੇਂ ਕ੍ਰਾਸ ਕਰੂਗੀ? ਆਮ ਆਦਮੀ ਪਾਰਟੀ ਦਾਅਵੇ ਵੱਡੇ ਵੱਡੇ ਕਰਦੀ ਆ, ਪਰ ਉਹਨਾਂ ਦੇ ਦਾਅਵਿਆਂ ਦੇ ਵਿੱਚ ਸੌ ਚੋਂ ਸੌ ਪਰਸੈਂਟ ਜਿਹੜਾ ਕਿ ਝੂਠ ਨਿਕਲਦਾ। ਕੋਈ ਉਹ ਗੱਲ ਹੋਊਗੀ ਜਿਹੜੀ ਉਹਨਾਂ ਦੀ ਸੱਚੀ ਨਿਕਲਦੀ ਆ। ਤਾਂ ਉਹਨਾਂ ਦੇ ਝੂਠ ਨੂੰ ਦਰਸਾਉਂਦੀ ਹੋਈ ਤਸਵੀਰ ਆ ਆਹ ਰੋਡ, ਜਿਹੜਾ ਕਿ ਥੋੜ੍ਹੇ ਸਮੇਂ ਪਹਿਲਾਂ, ਤਕਰੀਬਨ ਡੇਢ ਦੋ ਸਾਲ ਪਹਿਲਾਂ ਹੀ ਤਿਆਰ ਹੋਇਆ। ਰੋਡ ਨੂੰ ਵੇਖ ਕੇ ਇਹ ਨਹੀਂ ਕਿਹਾ ਜਾ ਸਕਦਾ ਵੀ ਰੋਡ ਨੂੰ ਬਣਾਉਣ ਦੇ ਲਈ ਜਿਹੜਾ ਸਰਕਾਰ ਨੇ ਮਟੀਰੀਅਲ ਦਿੱਤਾ ਜਾਂ ਵਰਤਿਆ ਗਿਆ ਉਹ ਕਿੰਨਾ ਕੁ ਚੰਗਾ ਸੀ, ਪਰ ਡੇਢ ਦੋ ਸਾਲ ਦੇ ਵਿੱਚ ਇੰਨੀ ਛੇਤੀ ਸੜਕ ਦੀ ਖਸਤਾ ਹਾਲਤ ਹੋਣ ਦਾ ਕਾਰਨ ਹਜੇ ਤੱਕ ਨਹੀਂ ਸਮਝ ਆਇਆ। ਮੁਸ਼ਕਿਲਾਂ ਦਾ ਸਾਹਮਣਾ ਸਿਰਫ ਕਰਨਾ ਪੈ ਰਿਹਾ ਹੈ ਆਮ ਪਬਲਿਕ ਨੂੰ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੀਆਂ ਨੇ ਖਸਤਾ ਹਾਲਤ ਬਰਨਾਲਾ ਟੂ ਬਾਜਾਖਾਨਾ ਰੋਡ ਦੀਆਂ ਨੇ।